ਚੱਲੇ ਸੀਗੇ? ਕਿਹੜੇ ਪਿੰਡ ਚੱਲੇ ਸੀਗੇ? ਮੋਗੇ ਚੱਲੇ ਸੀਗੇ। ਇੱਧਰ ਝਾਕੋ ਪੁੱਤ, ਕਿਹੜੇ ਪਿੰਡੋਂ ਆਏ ਤੁਸੀਂ?
ਮੰਮਾ ਦਵਾਈ ਲੈਣ ਗਏ ਆ, ਮੰਮਾ ਡੈਡੀ ਦਵਾਈ ਲੈਣ ਗਏ।
ਹੈ ਰਾਂਸਨਪੁਰ, ਪਤਾ ਨਹੀਂ ਕੁਛ ਏਦਾਂ ਕਹਿੰਦੀ ਹੈ, ਸਮਝ ਨਹੀਂ ਲੱਗਦੀ ਕੁਛ।
ਹਾਂ,
ਹਾਂਜੀ।
ਨਹੀਂ, ਵਿਆਹ ਤੇ ਚੱਲੇ ਸੀ ਉੱਥੇ ਜਾਂ ਪਿੱਛੋਂ ਕਿੱਥੋਂ ਆਏ ਨੇ?
ਮੋਗੇ ਵਿਆਹ ਚੱਲੇ ਸੀਗੇ। ਕਿੱਥੇ ਚੱਲੇ ਸੀ ਵਿਆਹ ਪੁੱਤ? ਮੋਗੇ ਚੱਲੇ ਸੀਗੇ। ਕਿਹੜੇ ਪੈਲਸ ਚ ਕਿ ਕਿਤੇ ਊਂ ਘਰੇ ਚੱਲੇ ਸੀ?
ਕਿਹਨੇ ਵਿੱਚ ਦਾਦਾ ਦਾ ਕੌਣ ਕੌਣ ਸੀ ਵੇ ਗੱਡੀ 'ਚ? ਕਿਹੜੇ ਕਿਹੜੇ
ਪੈਲਸ
ਇੱਕ ਮਿੰਟ ਜੀ, ਇੱਕ।
ਚ ਕੌਣ ਕੌਣ ਚੱਲੇ ਆ?
ਕਿਹੜੇ ਪੈਲਸ ਪੁੱਤ? ਕਿਹੜੇ ਪੈਲਸ ਚੱਲੇ ਸੀ ਵਿਆਹ?
ਨਹੀਂ ਪਤਾ।
ਹੈ ਮੋਗੇ ਤੇ ਚੱਲੇ ਸੀ ਪੁੱਤ। ਪੈਲਸ ਕਿਹੜਾ ਸੀਗਾ?
ਇਹ ਤਾਂ ਇੱਧਰ ਨੂੰ ਚੱਲੇ ਸੀਗੇ ਬਸ, ਇੱਧਰ ਚੱਲੇ ਸੀ ਨਾ, ਇੱਧਰ ਵਾਪਸ ਕਰਨ ਲੱਗੇ ਸੀ ਨਾ।
ਨਾਲ ਮੰਮੀ ਵੀ ਸੀ, ਪਾਪਾ ਵੀ ਸੀਗੇ।
ਇੱਧਰ ਵਿਆਹ ਕਿੱਥੇ ਚੱਲੇ ਸੀਗੇ? ਨਹੀਂ ਘਬਰਾਈ ਲਿਆ
ਕੋਈ
ਨਹੀਂ ਪਤਾ ਬੱਚੀ ਆ।
ਭੈਣੇ, ਲਿਆ ਭੈਣੇ।
ਨਹੀਂ ਨਹੀਂ
ਨਹੀਂ, ਜਿੱਥੇ ਤੁਹਾਡਾ ਸਕੂਲ ਆ ਉਹ ਕਿਹੜਾ ਪਿੰਡ, ਕਿਹੜਾ ਪਿੰਡ ਆ?
ਕਿਹੜੇ ਪਿੰਡ ਦੇ ਆ? ਨਹੀਂ ਪਤਾ।
ਲਾਂਚੀਪੁਰ ਪਿੰਡ ਦੱਸਦੀ, ਲਾਂਚੀਪੁਰ ਇਹ ਪਿੰਡ ਦਾ। ਆ ਜਾ ਪੁੱਤ।
ਚੱਲੇ ਸੀਗੇ? ਕਿਹੜੇ ਪਿੰਡ ਚੱਲੇ ਸੀਗੇ? ਮੋਗੇ ਚੱਲੇ ਸੀਗੇ। ਇੱਧਰ ਝਾਕੋ ਪੁੱਤ, ਕਿਹੜੇ ਪਿੰਡੋਂ ਆਏ ਤੁਸੀਂ?
ਮੰਮਾ ਦਵਾਈ ਲੈਣ ਗਏ ਆ, ਮੰਮਾ ਡੈਡੀ ਦਵਾਈ ਲੈਣ ਗਏ।
ਹੈ ਰਾਂਸਨਪੁਰ, ਪਤਾ ਨਹੀਂ ਕੁਛ ਏਦਾਂ ਕਹਿੰਦੀ ਹੈ, ਸਮਝ ਨਹੀਂ ਲੱਗਦੀ ਕੁਛ।
ਹਾਂ,
ਹਾਂਜੀ।
ਨਹੀਂ, ਵਿਆਹ ਤੇ ਚੱਲੇ ਸੀ ਉੱਥੇ ਜਾਂ ਪਿੱਛੋਂ ਕਿੱਥੋਂ ਆਏ ਨੇ?
ਮੋਗੇ ਵਿਆਹ ਚੱਲੇ ਸੀਗੇ। ਕਿੱਥੇ ਚੱਲੇ ਸੀ ਵਿਆਹ ਪੁੱਤ? ਮੋਗੇ ਚੱਲੇ ਸੀਗੇ। ਕਿਹੜੇ ਪੈਲਸ ਚ ਕਿ ਕਿਤੇ ਊਂ ਘਰੇ ਚੱਲੇ ਸੀ?
ਕਿਹਨੇ ਵਿੱਚ ਦਾਦਾ ਦਾ ਕੌਣ ਕੌਣ ਸੀ ਵੇ ਗੱਡੀ 'ਚ? ਕਿਹੜੇ ਕਿਹੜੇ
ਪੈਲਸ
ਇੱਕ ਮਿੰਟ ਜੀ, ਇੱਕ।
ਚ ਕੌਣ ਕੌਣ ਚੱਲੇ ਆ?
ਕਿਹੜੇ ਪੈਲਸ ਪੁੱਤ? ਕਿਹੜੇ ਪੈਲਸ ਚੱਲੇ ਸੀ ਵਿਆਹ?
ਨਹੀਂ ਪਤਾ।
ਹੈ ਮੋਗੇ ਤੇ ਚੱਲੇ ਸੀ ਪੁੱਤ। ਪੈਲਸ ਕਿਹੜਾ ਸੀਗਾ?
ਇਹ ਤਾਂ ਇੱਧਰ ਨੂੰ ਚੱਲੇ ਸੀਗੇ ਬਸ, ਇੱਧਰ ਚੱਲੇ ਸੀ ਨਾ, ਇੱਧਰ ਵਾਪਸ ਕਰਨ ਲੱਗੇ ਸੀ ਨਾ।
ਨਾਲ ਮੰਮੀ ਵੀ ਸੀ, ਪਾਪਾ ਵੀ ਸੀਗੇ।
ਇੱਧਰ ਵਿਆਹ ਕਿੱਥੇ ਚੱਲੇ ਸੀਗੇ? ਨਹੀਂ ਘਬਰਾਈ ਲਿਆ
ਕੋਈ।
ਨਹੀਂ ਪਤਾ ਬੱਚੀ ਆ।
ਭੈਣੇ, ਲਿਆ ਭੈਣੇ।
ਨਹੀਂ ਨਹੀਂ
ਨਹੀਂ, ਜਿੱਥੇ ਤੁਹਾਡਾ ਸਕੂਲ ਆ ਉਹ ਕਿਹੜਾ ਪਿੰਡ, ਕਿਹੜਾ ਪਿੰਡ ਆ?
ਕਿਹੜੇ ਪਿੰਡ ਦੇ ਆ? ਨਹੀਂ ਪਤਾ।
ਲਾਂਚੀਪੁਰ ਪਿੰਡ ਦੱਸਦੀ, ਲਾਂਚੀਪੁਰ ਇਹ ਪਿੰਡ ਦਾ। ਆ ਜਾ ਪੁੱਤ।